ਨਵੇਂ ਸਾਲ ਤੋਂ ਪਹਿਲਾਂ ਹੀ ਕਿਸਾਨਾਂ ਦੇ ਵੱਲੋਂ ਕਰ ਦਿੱਤਾ ਇੱਕ ਹੋਰ ਵੱਡਾ ਐਲਾਨ। ਕਿਸਾਨ ਆਗੂ ਸਰਵਣ ਸਿੰਘ ਪੰਧੇਰ ਦੇ ਵੱਲੋਂ ਜਾਣਕਾਰੀ ਸਾਂਝੀ ਕਰਦਿਆਂ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਦੇ ਬਾਰੇ ਅਜਿਹੇ ਵੱਡੇ ਐਲਾਨ ਕਰ ਦਿੱਤੇ, ਅਜਿਹੇ ਵੱਡੇ ਪ੍ਰੋਗਰਾਮ ਉਲੀਕ ਦਿੱਤੇ, ਜਿਸ ਤੋਂ ਬਾਅਦ ਪ੍ਰਸ਼ਾਸਨ ਨੂੰ ਜ਼ਰੂਰ ਹੱਥਾਂ ਪੈਰਾਂ ਦੀ ਪੈ ਜਾਵੇਗੀ। ਆਖਰ ਕਿਹੜਾ ਵੱਡਾ ਐਲਾਨ ਕੀਤਾ ਸਰਵਣ ਸਿੰਘ ਪੰਧੇਰ ਨੇ? ਕੀ ਹੁਣ ਨਵਾਂ ਕੰਮ ਕਰਨ ਜਾ ਰਹੇ ਨੇ? ਨਵੇਂ ਸਾਲ ਤੋਂ ਮਹਿਜ਼ 2 ਦਿਨ ਪਹਿਲਾਂ ਹੀ ਕਿਸਾਨਾਂ ਦੇ ਵੱਲੋਂ ਆਹ ਵੱਡਾ ਕੰਮ ਕਰ ਦਿੱਤਾ ਜਾਵੇਗਾ। ਇੱਕ ਵਾਰ ਕਿਸਾਨ ਆਗੂ ਸਰਵਣ ਪੰਧੇਰ ਦੀ ਜ਼ੁਬਾਨੀ ਸੁਣੋ।
ਕਿਸਾਨ ਮਜ਼ਦੂਰ ਮੋਰਚਾ ਭਾਰਤ ਚੈਪਟਰ ਪੰਜਾਬ ਵੱਲੋਂ ਜਿਹੜਾ 29 ਦਸੰਬਰ ਨੂੰ ਮਨਰੇਗਾ ਮਜ਼ਦੂਰਾਂ ਦੀ ਜਿਹੜੀ ਮਨਰੇਗਾ ਵਾ, ਜਿਵੇਂ ਕੇਂਦਰ ਦੀ ਮੋਦੀ ਸਰਕਾਰ ਨੇ ਇਹਨੂੰ ਖਤਮ ਕਰਨ ਵਾਸਤੇ ਕਾਨੂੰਨ ਪਾਸ ਕਰ ਦਿੱਤਾ ਵਾ। ਖਤਮ ਇਸ ਢੰਗ ਨਾਲ ਵੀ ਇਹਦੀ 40% ਜਿਹੜੀ ਕੇਂਦਰ ਫੰਡਿੰਗ ਕਰਦਾ ਸੀ, ਉਹ ਫੰਡ ਉਹਨੇ ਵਾਪਸ ਲੈ ਲਏ ਹੈਗੇ ਆ। ਵੀ ਹੁਣ ਸੂਬੇ ਫੰਡ ਦੇਣਗੇ। ਸੂਬੇ ਵੈਸੇ ਨਹੀਂ ਪਹਿਲੋਂ ਆਪਣਾ ਉਹਨਾਂ ਦੇ ਸਿਰ ਸਰਕਾਰੀ ਕਰਜ਼ਾ ਹੀ ਬਹੁਤ ਜ਼ਿਆਦਾ ਵਾ, ਨਾ ਫੰਡਿੰਗ ਹੈਗੀ ਆ, ਨਾਲੇ ਇਹ ਕੇਂਦਰ ਦੀ ਸਕੀਮ ਹੈਗੀ ਆ। ਦੂਸਰਾ, ਜਿਹੜਾ ਮਨਰੇਗਾ ਦੇ ਵਿੱਚ ਕਿਸੇ ਨੂੰ ਵੀ ਕੰਮ ਕਰਨ ਦਾ ਅਧਿਕਾਰ ਸੀਗੀ, ਉਹਦੇ ਤੇ ਵੀ ਸ਼ਰਤਾਂ ਲਾਈਆਂ ਗਈਆਂ। ਪਹਿਲੋਂ ਮਨਰੇਗਾ ਦੀ ਨਿਸ਼ਾਨਦੇਹੀ ਪਿੰਡ ਦੀ ਪੰਚਾਇਤ ਕੰਮ ਦਿੰਦੀ ਸੀ ਵੀ ਇੱਥੇ ਕੋਈ ਮੜੀਆਂ ਸਾਫ਼ ਕਰ ਲਈਏ, ਸੜਕਾਂ ਦੇ ਸਾਈਡਾਂ ਸਾਫ਼ ਕਰ ਲਈਏ, ਇਹਦੇ ਨਾਲ ਜਿਹੜਾ ਸੀਗਾ ਨਹਿਰਾਂ ਦੀ ਖਾਲ ਖਲਾਈ ਵੀ ਹੋ ਜਾਂਦੇ, ਹੋਰ ਵੀ ਕੰਮ ਸੀਗੇ। ਲਗਭਗ ਉਹਨਾਂ ਕੰਮਾਂ ਦਾ ਘੇਰਾ ਵੀ ਸੁੰਗੜਿਆ ਜਾ ਰਿਹਾ ਔਰ ਸਾਰਾ ਕੁਝ ਆਪਣੇ ਹੱਥ 'ਚ ਕੇਂਦਰ ਲੈ ਰਿਹਾ ਵੀ ਸਾਡੇ ਹਿਸਾਬ ਨਾਲ ਵੀ ਕਿੱਥੇ ਕੰਮ ਕਰਨਾ, ਕਿੱਥੇ ਨਹੀਂ ਕਰਨਾ। ਤੇ ਲਗਭਗ ਇਹ ਸਕੀਮ ਜਿਹੜੀ ਆ ਉਹ ਖਤਮ ਕੀਤੀ ਜਾ ਰਹੀ ਆ ਔਰ ਇੱਕ ਫਿਰਕੂ ਢੰਗ ਨਾਲ ਜਿਹੜਾ ਵਾ ਉਹਦੀ ਨਾਂ ਦੀ ਬਦਲੀ ਵੀ ਕੀਤੀ ਗਈ ਆ। ਜਿਵੇਂ ਧਾਰਮਿਕ ਤੌਰ ਤੇ ਲੋਕਾਂ ਨੂੰ ਲੜਾ ਕੇ ਭਾਜਪਾ ਲਗਾਤਾਰ ਪੱਤਾ ਖੇਡਦੀ ਆ, ਉਸੇ ਤਰ੍ਹਾਂ ਖੇਡ ਰਹੀ ਆ। ਔਰ ਜਿੰਨੀ ਤਕਰੀਬਨ 10-12 ਕਰੋੜ ਜੇ ਲੋਕਾਂ ਨੂੰ ਇਹਦੇ 'ਚ ਕੰਮ ਮਿਲਦਾ ਸੀ, ਉਹ ਬੇਰੁਜ਼ਗਾਰ ਹੋ ਜਾਣਗੇ ਤੇ ਜਿਹੜਾ ਕਾਰਪੋਰੇਟ ਘਰਾਣੇ ਉਹਨਾਂ ਨੂੰ ਸਸਤੀ ਲੇਬਰ ਫਿਰ ਮਿਲੂਗੀ। ਇੱਕ ਤੇ ਆਹ ਢੰਗ ਤਰੀਕਾ ਇਹਨਾਂ ਕਰ ਲਿਆ। ਇਹਦੇ ਕਰਕੇ ਤਿਆਰੀ ਵਿੱਚ ਜੁਟੇ ਹੋਏ ਆ। ਅੱਜ ਅਸੀਂ ਟਾਹਲੀ ਸਾਹਿਬ ਜ਼ੋਨ ਦੀ ਕੋਰ ਕਮੇਟੀ ਦੀ ਮੀਟਿੰਗ ਸੱਦ ਕੇ ਵੱਡਾ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਰੋਸ ਮੁਜ਼ਾਹਰਾ ਕਰਾਂਗੇ ਤੇ ਅਰਥੀ ਫੂਕਾਂਗੇ ਭਗਵੰਤ ਮਾਨ ਸਰਕਾਰ ਦੀ ਜ਼ਿਲ੍ਹਾ ਹੈੱਡਕੁਆਟਰਾਂ ਤੇ। ਇਹਦੇ ਨਾਲ ਦੀ ਨਾਲ ਜਿਹੜਾ ਕੇਂਦਰ ਜਿੰਨੇ ਵੀ ਕਾਨੂੰਨ ਲੈ ਕੇ ਆ ਰਹੀ ਆ, ਚਾਹੇ ਬਿਜਲੀ ਸੋਧ ਬਿੱਲ 2025 ਆ, ਚਾਹੇ ਸੀਡ ਐਕਟ ਹੈਗਾ ਵਾ, ਔਰ ਦੇਸ਼ ਵਿਰੋਧੀ ਕਾਨੂੰਨ ਲੈ ਕੇ ਆ ਰਹੀ ਹੈ ਜਿਨ੍ਹਾਂ ਨਾਲ ਲੋਕਾਂ ਦਾ ਬਹੁਤ ਵੱਡਾ ਨੁਕਸਾਨ ਹੋ ਰਿਹਾ, ਉਹਦਾ ਪ੍ਰਚਾਰ ਪ੍ਰੋਪਗੈਂਡਾ ਵੀ ਲਗਾਤਾਰ ਜਾਰੀ ਰੱਖਾਂਗੇ। ਧੰਨਵਾਦ। ਕਿਸਾਨ ਮਜ਼ਦੂਰ ਮੋਰਚਾ ਭਾਰਤ ਚੈਪਟਰ ਪੰਜਾਬ ਆਪਣੀ ਜ਼ੂਮ ਮੀਟਿੰਗ ਕਰਕੇ ਫੈਸਲਾ ਕੀਤਾ ਵਾ ਕਿ ਜਿਹੜਾ ਮਨਰੇਗਾ ਬਾਰੇ ਕੇਂਦਰ ਦੀ ਮੋਦੀ ਸਰਕਾਰ ਨੇ ਕਾਨੂੰਨ ਬਣਾਤਾ ਵਾ। ਲਗਭਗ ਮਨਰੇਗਾ ਮਜ਼ਦੂਰਾਂ ਦਾ ਰੁਜ਼ਗਾਰ ਖੋਹਣ ਦਾ ਫੈਸਲਾ ਕਰ ਲਿਆ ਕੇਂਦਰ ਨੇ। ਤਾਂ ਹੀ ਇੱਕ ਤਾਂ ਉਹਦੀ ਫੰਡਿੰਗ 40% ਘਟਾ ਦਿੱਤੀ ਗਈ ਆ। ਇੱਕ ਜਿਹੜਾ ਵਾ ਪੰਚਾਇਤਾਂ ਡਿਸਾਈਡ ਕਰਦੀਆਂ ਸੀ ਕੰਮ ਜਾਂ ਸੂਬਿਆਂ ਦਾ ਜਿਹੜਾ ਆਪਣਾ ਸਰਕਾਰੀ ਅਦਾਰੇ ਸੀ, ਉਹਨਾਂ ਚੋਂ BDPO ਦੇ ਦਫ਼ਤਰ ਦਾ ਬਹੁਤ ਵੱਡਾ ਕੰਮ ਸੀਗਾ। ਪਰ ਕੇਂਦਰ ਹੁਣ ਕੰਮ ਕਿਹਨੂੰ ਦੇਣਾ, ਕਿਹਨੂੰ ਨਹੀਂ ਦੇਣਾ, ਇਹ ਸਾਰਾ ਫੈਸਲਾ ਆਪਣੇ ਹੱਥ 'ਚ ਲੈ ਰਿਹਾ ਹੈਗਾ। ਤੇ ਉਹਦੇ ਜਿਹੜੇ ਕੰਮ ਕਰਨ ਦੇ ਬਹੁਤ ਸਾਰੇ ਜਿਹੜੇ ਖੇਤਰ ਸੀਗੇ, ਉਹਨਾਂ 'ਚ ਵੀ ਕੱਟ ਮਾਰਿਆ ਜਾ ਰਿਹਾ। ਲਗਭਗ 11 ਤੋਂ 12 ਲੱਖ ਜੌਬ ਕਾਰਡ ਪੰਜਾਬ ਦੇ ਵਿੱਚ ਆ ਇਸ ਵੇਲੇ ਜਿਹੜੇ ਕੰਮ ਕਰਦਾ, ਔਰ ਤਕਰੀਬਨ 12 ਕਰੋੜ ਹਿੰਦੁਸਤਾਨ ਦੇ ਵਿੱਚ ਆ। ਇਹਨਾਂ ਨੂੰ ਬੇਰੁਜ਼ਗਾਰ ਕਰਕੇ ਜਿਹੜੀ ਕਾਰਪੋਰੇਟ ਘਰਾਣੇ ਉਹਨਾਂ ਨੂੰ ਸਸਤੀ ਲੇਬਰ ਦੇਣ ਦਾ ਕੇਂਦਰ ਦਾ ਫੈਸਲਾ ਹੈਗਾ। ਇਸ ਕਰਕੇ ਕਿਸਾਨ ਮਜ਼ਦੂਰ ਮੋਰਚਾ 29 ਦਸੰਬਰ ਨੂੰ ਪੂਰੇ ਪੰਜਾਬ ਦੇ ਅੰਦਰ ਜ਼ਿਲ੍ਹਾ ਹੈੱਡਕੁਆਟਰਾਂ ਤੇ ਮੋਦੀ ਸਰਕਾਰ ਦੀਆਂ ਅਰਥੀਆਂ ਫੂਕੂਗਾ ਔਰ ਮੰਗ ਕਰੂਗਾ ਵੀ ਮੋਦੀ ਸਰਕਾਰ ਪਹਿਲਾਂ ਜਿਸ ਤਰ੍ਹਾਂ ਨਰੇਗਾ ਚੱਲਦੀ ਸੀ ਉਸੇ ਤਰ੍ਹਾਂ ਚੱਲੇ, ਇਹਦੀ ਸਗੋਂ ਦਿਹਾੜੀ 200 ਦਿਨ ਤੇ 700 ਰੁਪਈਆ ਕੀਤੀ ਜਾਵੇ। ਔਰ ਜਿਹੜੇ ਮਜ਼ਦੂਰਾਂ ਦੇ ਖਿਲਾਫ ਕਿਰਤ ਕਾਨੂੰਨ ਲਿਆਂਦੇ ਗਏ, 4 ਕੋਡ ਜਿਹੜੇ ਲਾਗੂ ਕੀਤੇ ਗਏ ਆ, ਜਿਹੜਾ ਉਹਨਾਂ ਦੇ ਅਧਿਕਾਰਾਂ ਤੇ ਪੂਰੇ ਦੇਸ਼ ਭਰ ਦੇ ਵਿੱਚ ਡਾਕਾ ਮਾਰਿਆ ਕੀਤਾ, ਉਹਦਾ ਵੀ ਵਿਰੋਧ ਕਰਾਂਗੇ। ਧੰਨਵਾਦ।
ਤਾਂ ਤੁਸੀਂ ਸੁਣਿਆ, ਕਿਸਾਨ ਆਗੂ ਦੇ ਵੱਲੋਂ ਕਿਹਾ ਗਿਆ ਕਿ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਦੋਵੇਂ ਸਰਕਾਰਾਂ ਕਿਸਾਨਾਂ ਦੇ ਨਾਲ ਅਜਿਹਾ ਵਤੀਰਾ ਕਰ ਰਹੀਆਂ ਨੇ। ਇੱਕ ਪਾਸੇ ਤਾਂ ਕੇਂਦਰ ਸਰਕਾਰ ਜਿਹੜੀ ਆ ਪਹਿਲਾਂ ਝੁਕੀ ਸੀ, ਜਦੋਂ ਖੇਤੀ ਕਾਨੂੰਨ ਲਿਆਂਦੇ ਸੀ ਤਾਂ 13 ਮਹੀਨੇ ਦਿੱਲੀ ਦੀਆਂ ਬਰੂਹਾਂ ਦੇ ਉੱਤੇ ਬੈਠ ਕੇ ਖੇਤੀ ਕਾਨੂੰਨ ਰੱਦ ਕਰਵਾਏ, ਤਾਂ ਹੁਣ ਬਿਜਲੀ ਸੋਧ ਬਿੱਲ 2025 ਜਿਹੜਾ ਆ ਉਹ ਪਾਸ ਕਰ ਦਿੱਤਾ। ਪਰ ਅਸੀਂ ਇਸ ਬਿੱਲ ਦਾ ਵਿਰੋਧ ਕਰ ਰਹੇ ਹਾਂ ਕਿਉਂਕਿ ਬਿਜਲੀ ਜਿਹੜੀ ਆ ਉਹ ਨਿੱਜੀ ਹੱਥਾਂ ਦੇ ਵਿੱਚ ਦੇਣ ਜਾ ਰਹੀ ਆ ਕੇਂਦਰ ਦੀ ਸਰਕਾਰ। ਤਾਂ ਦੂਜੇ ਪਾਸੇ ਪੰਜਾਬ ਦੀ ਸਰਕਾਰ ਦੇ ਨਾਲ ਲਗਾਤਾਰ ਮੀਟਿੰਗਾਂ ਹੋ ਰਹੀਆਂ ਨੇ, ਪਰ ਮੀਟਿੰਗਾਂ ਦਾ ਸਮਾਂ ਜਿਹੜਾ ਆ ਉਹ ਅੱਗੇ ਪਾ ਦਿੱਤਾ ਜਾ ਰਿਹਾ। 22 ਤਰੀਕ ਦੀ ਮੀਟਿੰਗ ਆ ਉਹ 30 ਤਰੀਕ ਨੂੰ ਕਰ ਦਿੱਤੀ ਹੈ, 30 ਦਸੰਬਰ ਨੂੰ। 30 ਦਸੰਬਰ ਨੂੰ ਮੀਟਿੰਗ ਦੇ ਵਿੱਚ ਆਸਾਂ ਉਮੀਦਾਂ ਜ਼ਰੂਰ ਨੇ ਕਿ ਆਖਰ ਨਿਕਲ ਕੇ ਕੀ ਸਾਹਮਣੇ ਆਵੇਗਾ, ਪਰ ਕੇਂਦਰ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕੀਤਾ ਜਾਵੇਗਾ 29 ਤਰੀਕ ਨੂੰ। 29 ਤਰੀਕ ਨੂੰ ਸੂਬੇ ਭਰ ਦੇ ਵਿੱਚ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਪੁਤਲੇ ਫੂਕੇ ਜਾਣਗੇ, ਉਹਨਾਂ ਬਿੱਲਾਂ ਦੀਆਂ ਕਾਪੀਆਂ ਦੇ ਪੁਤਲੇ ਫੂਕੇ ਜਾਣਗੇ, ਤਾਂ ਵੱਖੋ ਵੱਖਰੇ ਪ੍ਰੋਗਰਾਮ ਉਲੀਕੇ ਜਾਣਗੇ। ਜੇਕਰ ਹਾਲੇ ਵੀ ਕੇਂਦਰ ਸਰਕਾਰ ਕੰਨੀ ਜੂੰ ਨਾ ਸਰਕੀ ਤਾਂ ਫਿਰ ਆਉਣ ਵਾਲੇ ਦਿਨਾਂ ਦੇ ਵਿੱਚ ਸੰਘਰਸ਼ ਤਿੱਖਾ ਕੀਤਾ ਜਾਵੇਗਾ।